ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਸਭ ਤੋਂ ਪਹਿਲਾਂ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੇ ਉੱਪਰ ਅਪਡੇਟ ਜ਼ਰੂਰ ਸਾਂਝਾ ਕਰਿਓ। ਪਤਾ ਲੱਗਿਆ ਹੈ ਕਿ ਅੱਜ ਫਤਿਹਗੜ੍ਹ ਸਾਹਿਬ ਵਿਖੇ ਬਹੁਤ ਵੱਡੀ ਭਰਤੀ ਮੀਟਿੰਗ ਰੱਖੀ ਗਈ ਹੈ। ਇਸ ਮੀਟਿੰਗ ਬਾਰੇ ਵੀ ਅਪਡੇਟ ਸਾਂਝਾ ਕਰਿਓ। ਸੋ ਭਰਤੀ ਦੇ ਅੰਕੜੇ ਅਤੇ ਭਰਤੀ ਦੇ ਪ੍ਰਤੀ ਕਿਸ ਤਰ੍ਹਾਂ ਦਾ ਸਮਰਪਣ ਅਤੇ ਜੋਸ਼ ਜੋ ਹੈ ਵੇਖਣ ਨੂੰ ਮਿਲ ਰਿਹਾ ਹੈ, ਪੂਰੀ ਗੱਲ ਵਿਸਥਾਰ ਦੇ ਵਿੱਚ ਜ਼ਰੂਰ ਸਾਂਝੀ ਕਰਿਓ।
ਦੇਖੋ, ਜ਼ਿਲ੍ਹਾ ਪੱਧਰ ਦੀਆਂ ਭਰਤੀ ਮੀਟਿੰਗਾਂ ਚੱਲ ਰਹੀਆਂ ਨੇ ਔਰ 31 ਮਈ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਭਰਤੀ ਮੀਟਿੰਗਾਂ ਹੋਣ ਜਾ ਰਹੀਆਂ ਨੇ। ਮੋਗੇ ਦੇ ਵਿੱਚ ਹੋ ਚੁੱਕੀ ਹੈ ਵੱਡੀ ਭਰਤੀ, ਹੁਸ਼ਿਆਰਪੁਰ ਦੇ ਵਿੱਚ ਕੁਝ ਦਿਨ ਪਹਿਲਾਂ ਹੋਈ, ਕੱਲ ਡੇਰਾਬੱਸੀ ਦੇ ਵਿੱਚ ਵੀ ਪਰਸੋਂ ਇੱਕ ਮੀਟਿੰਗ ਹੋਈ ਮਨਪ੍ਰੀਤ ਇਆਲੀ, ਉੱਥੇ ਵੀ ਭਰਤੀ ਦੀ ਤਿਆਰੀ ਲਈ ਰੁੱਝੇ। 31 ਮਈ ਨੂੰ ਡੇਰਾਬੱਸੀ ਦੇ ਵਿੱਚ ਬਹੁਤ ਵੱਡੀ ਭਰਤੀ ਮੀਟਿੰਗ ਹੋਣੀ ਹੈ ਜ਼ਿਲ੍ਹਾ ਪੱਧਰ ਦੀਆਂ। ਔਰ ਅੱਜ ਸ਼੍ਰੀ ਫਤਿਹਗੜ੍ਹ ਸਾਹਿਬ, ਅੱਜ ਜਿਹੜੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਖੇ ਭਰਤੀ ਮੀਟਿੰਗ ਹੈ, ਇੱਥੇ ਬਹੁਤ ਵੱਡਾ ਇਕੱਠ ਹੋਣ ਦੀ ਸੰਭਾਵਨਾ ਹੈ। ਮੋਗਾ, ਹੁਸ਼ਿਆਰਪੁਰ ਔਰ ਸਾਨੂੰ ਪਤਾ ਹੈ ਸੰਗਰੂਰ, ਮਲੇਰਕੋਟਲਾ, ਹਰ ਜਗ੍ਹਾ ਦੇ ਉੱਤੇ ਬਹੁਤ ਵੱਡੇ ਇਕੱਠ ਹੋਏ ਔਰ ਅੱਜ ਵੀ ਬਹੁਤ ਵੱਡਾ ਇਕੱਠ ਹੋਣ ਦੀ ਸੰਭਾਵਨਾ ਹੈ। ਔਰ ਚੰਡੀਗੜ੍ਹ ਬਾਈਪਾਸ, ਫਤਿਹਗੜ੍ਹ ਸਾਹਿਬ ਚੰਡੀਗੜ੍ਹ ਬਾਈਪਾਸ ਵਿਖੇ ਵਿਰਾਸਤ ਵਿਲਾ, ਸੋ ਵਿਰਾਸਤ ਵਿਲਾ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ, ਉੱਥੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਦੀ ਅੱਜ ਮੀਟਿੰਗ ਹੈ, ਜ਼ਿਲ੍ਹਾ ਪੱਧਰੀ ਮੀਟਿੰਗ ਹੈ। ਬਹੁਤ ਵੱਡੀ ਜਗ੍ਹਾ ਜਿਹੜੀ ਆ ਭਰਤੀ ਲਈ ਬਣਾਈ ਗਈ ਹੈ ਔਰ ਅੱਜ ਪੰਜ ਮੈਂਬਰੀ ਕਮੇਟੀ ਦੇ ਪੰਜੇ ਮੈਂਬਰ ਪਹੁੰਚਣਗੇ। ਮਨਪ੍ਰੀਤ ਇਆਲੀ ਜਾਣਗੇ, ਸੰਤਾ ਸਿੰਘ ਉਮੈਦਪੁਰ, ਗੁਰਪ੍ਰਤਾਪ ਸਿੰਘ ਵਡਾਲਾ, ਇਕਬਾਲ ਸਿੰਘ ਝੂੰਦਾ ਔਰ ਬੀਬੀ ਸਤਵੰਤ ਕੌਰ, ਇਹ ਪੰਜੇ ਮੈਂਬਰ ਪਹੁੰਚਣਗੇ। ਇਸ ਤੋਂ ਇਲਾਵਾ shiromani akali dal ਨਾਲ ਜੁੜੇ ਵੱਖ-ਵੱਖ ਲੀਡਰ ਸਾਹਿਬਾਨ, ਵਲੰਟੀਅਰ, ਲਗਾਤਾਰ ਭਰਤੀ ਕਰਨ ਵਾਲੇ ਪੰਚ, ਸਰਪੰਚ ਔਰ ਸਿੱਖ ਨੌਜਵਾਨ ਔਰ ਬੁੱਧੀਜੀਵੀ ਲੋਕ ਸਾਰੇ ਇਸ ਭਰਤੀ ਦਾ ਹਿੱਸਾ ਬਣਨਗੇ। ਔਰ ਜਿਨ੍ਹਾਂ ਲੋਕਾਂ ਨੂੰ ਹਜੇ ਤੱਕ ਕਾਪੀਆਂ ਨਹੀਂ ਮਿਲੀਆਂ, ਉਹ ਸਾਰੇ ਲੋਕ ਇੱਥੇ ਕਾਪੀਆਂ ਵੀ ਲੈ ਕੇ ਜਾਣਗੇ ਔਰ ਭਰਤੀ ਦੀ ਵਾਪਸੀ ਵੀ ਬੜੀ ਤੇਜ਼ੀ ਦੇ ਨਾਲ ਸਟਾਰਟ ਹੋਈ ਹੈ। ਇਸ ਸਕਰੀਨ ਤੇ ਜੇ ਅਸੀਂ ਤਸਵੀਰ ਦੇਖੀਏ ਤੇ ਮਨਪ੍ਰੀਤ ਇਆਲੀ ਨੇ ਜਿਹੜੀ ਡੇਰਾਬੱਸੀ ਦੇ ਵਿੱਚ ਮੀਟਿੰਗ ਦੀ ਤਿਆਰੀ ਸੀ ਭਰਤੀ ਦੀ, ਉੱਥੇ ਪਹੁੰਚੇ ਔਰ ਦਫ਼ਤਰ ਦੇ ਵਿੱਚ ਵੀ ਭਰਤੀਆਂ ਵਾਪਸ ਆ ਰਹੀਆਂ ਨੇ। ਚਰਨਜੀਤ ਸਿੰਘ ਬਰਾੜ ਹੋਣਾਂ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਭਰਤੀ ਦੀ ਵਾਪਸੀ ਕਿਸ ਤੇਜ਼ੀ ਦੇ ਨਾਲ ਹੋ ਰਹੀ ਹੈ। ਸੋ ਜਿਵੇਂ ਜਿਵੇਂ 18 ਜੂਨ ਦਾ ਦਿਨ ਨੇੜੇ ਆ ਰਿਹਾ ਹੈ, ਭਰਤੀ ਦੀ ਵਾਪਸੀ ਬਹੁਤ ਤੇਜ਼ੀ ਦੇ ਨਾਲ ਹੋ ਰਹੀ ਹੈ ਔਰ ਜਿਹੜੀ ਭਰਤੀ ਹੁਣ ਤੱਕ ਗਈ ਹੈ ਉਹਦਾ ਅੰਕੜਾ 27 ਲੱਖ ਤੋਂ ਜ਼ਿਆਦਾ ਹੋ ਗਿਆ। ਸੋ 27 28 ਲੱਖ ਦੇ ਕਰੀਬ ਦੱਸਿਆ ਜਾ ਰਿਹਾ ਕਿ ਭਰਤੀ ਜਾ ਚੁੱਕੀ ਹੈ।
ਔਰ ਬਹੁਤ ਵੱਡੀ ਭਰਤੀ ਹੋਣ ਤੋਂ ਬਾਅਦ ਵਾਪਸ ਆ ਰਹੀ ਹੈ। ਐਨਆਰਆਈਆਂ ਦੇ ਨਾਲ ਸੰਬੰਧਿਤ ਭਰਤੀ ਦੇ ਅੰਕੜੇ ਵੀ ਇੱਕ ਦੋ ਦਿਨਾਂ ਦੇ ਵਿੱਚ ਪਤਾ ਲੱਗ ਜਾਣਗੇ ਕਿ ਐਨਆਰਆਈਜ਼ ਦੁਨੀਆ ਭਰ 'ਚ ਜਿਹੜੇ ਪੰਜਾਬੀ ਨੇ, ਉਹਨਾਂ ਦੀ ਭਰਤੀ ਦਾ ਸਟੇਟਸ ਕੀ ਹੈ। ਹਾਲਾਂਕਿ ਜਿਸ ਤਰ੍ਹਾਂ ਦੀਆਂ ਰਿਪੋਰਟਾਂ ਨੇ, ਬਹੁਤ ਵੱਡੇ ਪੱਧਰ ਤੇ ਭਰਤੀ ਹੈ ਜਿਹੜੀ ਉਹ ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਐਨਆਰਆਈਜ਼ ਦੇ ਵੱਲੋਂ ਵੀ ਹੋ ਰਹੀ ਹੈ। ਸੋ ਪੰਜਾਬੀ ਭਾਵੇਂ ਅਮਰੀਕਾ ਬੈਠਾ ਹੈ, ਕੈਨੇਡਾ ਬੈਠਾ ਹੈ, USA ਬੈਠਾ ਹੈ, ਹਾਲੈਂਡ ਬੈਠਾ ਹੈ, ਜਰਮਨੀ ਬੈਠਾ ਹੈ, ਇਟਲੀ ਬੈਠਾ ਹੈ, ਹਰ ਜਗ੍ਹਾ ਭਰਤੀ ਹੈ ਜਿਹੜੀ ਉਹ ਪੰਜਾਬੀ ਇਸ ਵੈਬਸਾਈਟ ਦੇ ਜ਼ਰੀਏ ਕਰ ਰਿਹਾ, ਜਿਹੜੀ shiromani akali dal ਵੱਲੋਂ ਬਣਾਈ ਗਈ ਹੈ, www.akalidalbharti.com। ਔਰ ਅਸੀਂ ਹਰ ਵੀਡੀਓ ਦੇ ਨੀਚੇ ਲਿੰਕ ਜ਼ਰੂਰ ਦਿੰਦੇ ਹਾਂ ਤਾਂ ਕਿ ਆਸਾਨੀ ਹੋਵੇ, ਅਗਰ ਕਿਸੇ ਨੂੰ ਵੈਬਸਾਈਟ ਨਹੀਂ ਖੁੱਲਦੀ ਜਾਂ ਐਗਜ਼ੈਕਟ ਸਪੈਲਿੰਗ ਅਗਰ ਕਿਸੇ ਨੂੰ ਨਹੀਂ ਪਤਾ ਲੱਗਦੇ, ਤੇ ਇਸ ਵੀਡੀਓ ਦੇ ਲਿੰਕ ਦੇ ਵਿੱਚ ਵੀ ਭਰਤੀ ਦਾ ਵੈਬਸਾਈਟ ਦਾ ਲਿੰਕ ਹੈ, ਤੁਸੀਂ ਉੱਥੇ ਕਲਿੱਕ ਕਰਕੇ ਵੀ ਭਰਤੀ ਕਰ ਸਕਦੇ ਹੋ। ਸੋ ਅੱਜ ਸਾਰਾ ਦਿਨ ਜਿਹੜੀ ਅੱਜ ਭਰਤੀ ਹੋਏਗੀ, ਅਸੀਂ ਆਪਣੇ ਚੈਨਲਾਂ ਤੇ ਇਸ ਭਰਤੀ ਦਾ ਸਿੱਧਾ ਪ੍ਰਸਾਰਣ ਵਿਖਾਵਾਂਗੇ ਔਰ ਸਾਰੇ ਮੁੱਖ ਲੀਡਰਾਂ ਦੇ ਭਾਸ਼ਣ ਵੀ ਤੁਸੀਂ ਸਾਡੇ ਚੈਨਲਾਂ ਦੇ ਉੱਤੇ ਸੁਣ ਸਕਦੇ ਹੋ। ਔਰ ਪਿਛਲੇ ਸਮਿਆਂ ਦੇ ਵਿੱਚ ਵੀ ਅਸੀਂ ਲਗਭਗ ਸਾਰੇ ਵੱਡੇ ਜਿਹੜੇ ਭਰਤੀ ਦੇ ਸਮਾਗਮ ਸੀ, ਉਹਨਾਂ ਦੀ ਕਵਰੇਜ ਦਿਖਾਈ। ਸੋ ਅੱਜ ਵੀ ਤਾਂ ਕਿ ਸਹੂਲਤ ਰਵੇ ਦੁਨੀਆ ਭਰ ਦੇ ਪੰਜਾਬੀਆਂ ਨੂੰ, ਤੁਸੀਂ ਆਪਣੇ ਮੁਲਕ ਦੇ ਸਮੇਂ ਮੁਤਾਬਕ ਸਾਡੇ ਚੈਨਲਾਂ ਤੇ ਉਸ ਭਰਤੀ ਦੀ ਵੀਡੀਓ ਦੇਖ ਸਕਦੇ ਹੋ।
ਡੱਲਾ ਜੀ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਫੈਸਲੇ ਤੋਂ ਇੱਕ ਵਾਰ ਫੇਰ ਪਲਟੀ ਹੈ। ਡਾਕਟਰ ਮਨਮੋਹਨ ਸਿੰਘ ਦੀ ਜਿਹੜੀ ਇੱਕ ਤਸਵੀਰ ਸਿੱਖ ਅਜਾਇਬ ਘਰ ਵਿੱਚ ਲੱਗਣੀ ਸੀ, ਉਸ ਫੈਸਲੇ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ। ਪਤਾ ਚੱਲਿਆ ਹੈ ਕਿ ਬਲਵੰਤ ਸਿੰਘ ਰਾਜੋਆਣਾ ਦੇ ਇਤਰਾਜ਼ ਪ੍ਰਗਟ ਕਰਨ ਤੋਂ ਬਾਅਦ ਇਹ ਜੋ ਫੈਸਲਾ ਲਿਆ ਗਿਆ। ਸੋ ਹੁਣ ਇਹ ਸਥਿਤੀਆਂ ਜਿਸ ਤਰ੍ਹਾਂ ਦੀ ਬਣੀ ਹੈ, ਇਹਨਾਂ ਨੂੰ ਵੇਖਦਿਆਂ ਹੋਇਆਂ ਤੁਸੀਂ ਕੀ ਕਹਿਣਾ ਚਾਹੋਗੇ? ਔਰ ਜੋ ਹੁਣ ਇਹ ਫੈਸਲਾ ਲਿਆ ਗਿਆ ਹੈ ਕਿ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਲਗਾਉਣ ਦਾ ਜਿਹੜਾ ਫੈਸਲਾ ਹਾਲੇ ਮੁਲਤਵੀ ਕਰ ਦਿੱਤਾ ਗਿਆ, ਇਸ ਫੈਸਲੇ ਦੇ ਪ੍ਰਭਾਵ ਕਿਸ ਤਰ੍ਹਾਂ ਦੇ ਦਿਖਣਗੇ, ਇਸ ਉੱਪਰ ਵੀ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਬੈਠਕ ਕੱਲ੍ਹ ਹੋਈ ਹੈ। ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਹੈ ਕਿ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਤਸਵੀਰ ਜਿਹੜੀ ਸਿੱਖ ਅਜਾਇਬ ਘਰ ਦੇ ਵਿੱਚ ਲੱਗਣੀ ਸੀ, ਉਸ ਫੈਸਲੇ ਨੂੰ ਮੁਲਤਵੀ ਕੀਤਾ ਜਾਂਦਾ ਹੈ। ਹਾਲਾਂਕਿ ਕੁਝ ਦਿਨ ਪਹਿਲਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਦੋਂ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਸਿੱਖ ਅਜਾਇਬ ਘਰ ਵਿੱਚ ਲਾਉਣ ਦਾ ਫੈਸਲਾ ਕੀਤਾ ਗਿਆ ਸੀ, ਤਾਂ ਡਾਕਟਰ ਮਨਮੋਹਨ ਸਿੰਘ ਦੀ ਸਿੱਖ ਹੋਣ ਦੇ ਨਾਤੇ ਕੌਮ ਨੂੰ ਔਰ ਦੁਨੀਆ ਨੂੰ ਜਿਹੜੀ ਦੇਣ ਸੀ, ਉਹਨੂੰ ਯਾਦ ਕੀਤਾ ਗਿਆ ਸੀ, ਉਹਦੀ ਪ੍ਰਸ਼ੰਸਾ ਕੀਤੀ ਗਈ ਸੀ। ਔਰ ਮੈਨੂੰ ਯਾਦ ਹੈ ਜਦੋਂ ਡਾਕਟਰ ਮਨਮੋਹਨ ਸਿੰਘ ਦਾ ਅੰਤਿਮ ਸੰਸਕਾਰ ਰਾਜਘਾਟ ਦੇ ਵਿੱਚ ਨਹੀਂ ਹੋ ਸਕਿਆ, ਉਦੋਂ ਇਹ ਇਲਜ਼ਾਮ ਆਏ ਕਿ ਕੇਂਦਰ ਦੀ ਬੀਜੇਪੀ ਦੀ ਸਰਕਾਰ ਨੇ ਡਾਕਟਰ ਮਨਮੋਹਨ ਸਿੰਘ ਦੇ ਨਾਲ ਸਿਆਸੀ ਤੌਰ ਤੇ ਬਦਲਾਖੋਰੀ ਕੀਤੀ ਹੈ, ਸਿਆਸੀ ਧੱਕਾ ਕੀਤਾ ਹੈ। ਰਾਜਘਾਟ ਜਿੱਥੇ ਸਾਰੇ ਸਾਬਕਾ ਪ੍ਰਧਾਨ ਮੰਤਰੀਆਂ ਦੇ ਅੰਤਿਮ ਸੰਸਕਾਰ ਹੋਏ, ਭਾਵੇਂ ਅਟਲ ਬਿਹਾਰੀ ਵਾਜਪਾਈ ਨੇ, ਭਾਵੇਂ ਬੀਬੀ ਇੰਦਰਾ ਗਾਂਧੀ, rajiv ਗਾਂਧੀ ਜਾਂ ਉਸ ਤੋਂ ਪਹਿਲਾਂ ਵੀ ਜਿਹੜੇ ਵੱਡੇ ਵੱਡੇ ਦੇਸ਼ ਦੇ ਪ੍ਰਧਾਨ ਮੰਤਰੀ ਹੋਏ ਨੇ, ਜਵਾਹਰ ਲਾਲ ਨਹਿਰੂ ਜਾਂ ਮਹਾਤਮਾ ਗਾਂਧੀ, ਉਹਨਾਂ ਦਾ ਵੀ ਉੱਥੇ ਸਮਾਧੀ ਸਥਲ ਹੈ।
ਪਰ ਡਾਕਟਰ ਮਨਮੋਹਨ singh ਨੂੰ ਰਾਜਘਾਟ ਤੇ ਥਾਂ ਨਹੀਂ ਮਿਲੀ। ਨਿਗਮਬੋਧ ਘਾਟ ਹੈ ਉੱਥੇ। ਜੇ ਮੈਂ ਸਧਾਰਨ ਸ਼ਬਦਾਂ ਦੇ ਵਿੱਚ ਕਹਾਂ ਤੇ ਇੱਕ ਸ਼ਮਸ਼ਾਨ ਘਾਟ ਹੈ, ਨਿਗਮ ਬੋਧ ਘਾਟ ਉਹਨੂੰ ਕਿਹਾ ਜਾਂਦਾ ਹੈ। ਉੱਥੇ ਉਹਨਾਂ ਦੇ ਅੰਤਿਮ ਸੰਸਕਾਰ ਕੀਤਾ ਗਿਆ ਡਾਕਟਰ ਮਨਮੋਹਨ singh ਦਾ। ਭਾਵੇਂ ਬਾਅਦ ਦੇ ਵਿੱਚ ਇੱਕ ਥਾਂ ਦੇ ਉੱਤੇ ਯਾਦਗਾਰ ਲਈ ਜਗ੍ਹਾ ਦਾ ਪ੍ਰਬੰਧ ਐਲਾਨਿਆ ਗਿਆ, ਇੱਕ ਕਮੇਟੀ ਬਣੀ ਹੈ, ਕੰਮ ਅੱਗੇ ਵਧ ਰਿਹਾ, ਪਰ ਰਾਜਘਾਟ ਜਿੱਥੇ ਡਾਕਟਰ ਮਨਮੋਹਨ singh ਦਾ ਅੰਤਿਮ ਸੰਸਕਾਰ ਨਹੀਂ ਹੋ ਸਕਿਆ, ਇਹਦਾ ਬੁਰਾ ਮਨਾਇਆ ਗਿਆ। ਉਸ ਵੇਲੇ sukhbir badal ਨੇ ਵੀ ਸੋਸ਼ਲ ਮੀਡੀਆ ਤੇ ਪੋਸਟ ਪਾਈ ਔਰ ਬੀਜੇਪੀ ਦਾ ਵਿਰੋਧ ਕੀਤਾ ਕਿ ਡਾਕਟਰ ਮਨਮੋਹਨ singh ਵਰਗੀ ਹਸਤੀ ਦੇ ਨਾਲ ਇਹ ਵਿਤਕਰਾ ਨਹੀਂ ਕੀਤਾ ਜਾਣਾ ਚਾਹੀਦਾ। ਕਾਂਗਰਸ ਪਾਰਟੀ ਵੱਲੋਂ ਬਿਆਨ ਆਏ। ਡਾਕਟਰ ਮਨਮੋਹਨ singh ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਡੇ ਮੁਲਕ ਦੇ ਲਈ ਕੰਮ ਕਰਦੇ ਰਹੇ ਨੇ। ਭਾਵੇਂ ਡਾਕਟਰ ਅਬਦੁਲ ਕਲਾਮ ਨੇ, ਭਾਵੇਂ ਡਾਕਟਰ ਮਨਮੋਹਨ singh ਨੇ, ਇਹ ਉਹ ਸ਼ਖਸੀਅਤਾਂ ਨੇ ਜਿਹੜੀਆਂ ਸਿਆਸੀ ਸ਼ਖਸੀਅਤਾਂ ਨਹੀਂ ਸੀ, ਭਾਵੇਂ ਇਹ ਪੋਲੀਟੀਕਲ ਤੌਰ ਤੇ ਜੁੜੇ ਰਹੇ। ਹੁਣ ਜਦੋਂ ਰਾਸ਼ਟਰਪਤੀ ਦੀ ਚੋਣ ਵੀ ਹੁੰਦੀ ਹੈ, ਉਹ ਵੀ ਪੋਲੀਟੀਕਲ ਪਾਰਟੀ ਵੱਲੋਂ ਵਿਅਕਤੀ ਨਾਮਜ਼ਦ ਕੀਤਾ ਜਾਂਦਾ ਹੈ। ਡਾਕਟਰ ਅਬਦੁਲ ਕਲਾਮ ਦਾ ਨਾਮ ਬੀਜੇਪੀ ਨੇ ਕੈਂਡੀਡੇਟ ਵਜੋਂ ਅੱਗੇ ਵਧਾਇਆ ਸੀ। ਸੋ ਡਾਕਟਰ ਮਨਮੋਹਨ singh, ਉਹਨਾਂ ਨੇ ਮੁਲਕ ਦੀ ਤਰੱਕੀ 'ਚ ਜਿੰਨੀ ਭੂਮਿਕਾ ਅਦਾ ਕੀਤੀ, ਦੁਨੀਆ ਭਰ ਦੇ ਵਿੱਚ ਸਿੱਖਾਂ ਦੀ ਪਹਿਚਾਨ ਜਿਸ ਥਾਂ ਤੇ ਉਹ ਲੈ ਗਏ, ਉਹਦਾ ਦੇਣਾ ਨਹੀਂ ਦਿੱਤਾ ਜਾ ਸਕਦਾ। ਔਰ ਪ੍ਰਕਾਸ਼ singh badal ਵਰਗੇ ਲੀਡਰਾਂ ਦੇ ਬਿਆਨ ਰਹੇ ਨੇ ਕਿ ਭਾਵੇਂ ਕੇਂਦਰ 'ਚ ਕਾਂਗਰਸ ਦੀ ਸਰਕਾਰ ਸੀ, ਪਰ ਡਾਕਟਰ ਮਨਮੋਹਨ singh ਨੇ ਕਦੀ punjab ਨਾਲ ਵਿਤਕਰਾ ਨਹੀਂ ਕੀਤਾ। ਆਪਰੇਸ਼ਨ ਬਲੂ ਸਟਾਰ ਦੇ ਲਈ ਔਰ ਜਿਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਫੌਜੀ ਆਪਰੇਸ਼ਨ ਹੋਇਆ, ਡਾਕਟਰ ਮਨਮੋਹਨ singh ਨੇ ਮਾਫੀ ਮੰਗੀ। ਇੱਕ ਵੱਡਾ ਕੱਦ ਉਹਨਾਂ ਨੇ ਦਿਖਾਇਆ ਬਤੌਰ ਪ੍ਰਧਾਨ ਮੰਤਰੀ, ਵੱਡੇ ਮਸਲਿਆਂ ਨੂੰ ਹੱਲ ਕਰਨ ਦੀ ਦਿਸ਼ਾ 'ਚ ਉਹਨਾਂ ਨੇ ਕਦਮ ਵਧਾਏ। ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦੇ ਤੇ ਇਲਜ਼ਾਮ ਇਹ ਲੱਗਦੇ ਨੇ ਕਿ ਸੰਸਥਾਵਾਂ ਨੂੰ ਢਾਹ ਲਾ ਰਹੀ ਹੈ, ਸੰਸਥਾਨਾਂ ਦੀ ਇੱਜ਼ਤ ਨਹੀਂ ਬਚਾ ਪਾ ਰਹੀ, ਇਸ ਫੈਸਲੇ ਨਾਲ shiromani ਕਮੇਟੀ ਦੀ ਵੱਡੀ ਬਦਨਾਮੀ ਹੋ ਰਹੀ ਹੈ, ਕਿਉਂਕਿ ਕੁਝ ਦਿਨ ਪਹਿਲਾਂ ਖੁਦ ਹੀ SGPC ਨੇ ਫੈਸਲਾ ਕੀਤਾ, ਹੁਣ ਫੈਸਲਾ ਮੁਲਤਵੀ ਕੀਤਾ। ਕਿਉਂ? ਕਿਉਂਕਿ ਬਲਵੰਤ singh ਰਾਜੋਆਣਾ ਨੇ ਚਿੱਠੀ ਲਿਖਤੀ। ਬਲਵੰਤ singh ਰਾਜੋਆਣਾ ਨੂੰ ਇਹ ਮਨਜ਼ੂਰ ਨਹੀਂ ਹੈ ਕਿ ਕਾਂਗਰਸ ਪਾਰਟੀ ਵੱਲੋਂ ਬਣਾਏ ਗਏ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ singh ਦੀ ਤਸਵੀਰ sikh ਅਜਾਇਬ ਘਰ ਦੇ ਵਿੱਚ ਲੱਗੇ, ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੁਰੰਤ ਇਹ ਫੈਸਲਾ ਕਰ ਲਿਆ। ਸੋ ਮੈਨੂੰ ਇਹ ਲੱਗਦਾ ਹੈ ਕਿ ਬਲਵੰਤ singh ਰਾਜੋਆਣਾ ਦੀ ਇਸ ਗੱਲ ਨੂੰ ਦਰਕਿਨਾਰ ਕੀਤਾ ਜਾਣਾ ਚਾਹੀਦਾ ਸੀ। ਡਾਕਟਰ ਮਨਮੋਹਨ singh ਦਾ ਕੱਦ ਕਿਸੇ ਵੀ ਰਾਜਨੀਤੀ ਤੋਂ ਵੱਡਾ ਹੈ, ਔਰ ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਡਾਕਟਰ ਮਨਮੋਹਨ singh ਬਾਰੇ ਫੈਸਲਾ ਕਰਕੇ ਹੁਣ ਫੈਸਲਾ ਮੁਲਤਵੀ ਕਰਦੀ ਹੈ, ਅਗਰ SGPC ਨੇ ਫੈਸਲਾ ਰੱਦ ਕੀਤਾ, ਦੁਨੀਆ ਭਰ ਦੇ ਵਿੱਚ SGPC ਦੇ ਇਸ ਫੈਸਲੇ ਦਾ ਲੋਕ ਬੁਰਾ ਮਨਾਉਣਗੇ। ਔਰ ਲੋਕ ਸੋਸ਼ਲ ਮੀਡੀਆ ਤੇ ਵੀ ਜਦੋਂ ਕਮੈਂਟਸ ਆਉਂਦੇ ਨੇ ਤੇ ਲੋਕ ਇੰਤਜ਼ਾਰ ਕਰ ਰਹੇ ਨੇ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਕਦੋਂ ਪੈਣ। ਸੋ ਲੋਕ ਇਹਨਾਂ ਸਾਰੇ ਬੁਰੇ ਫੈਸਲਿਆਂ ਦਾ ਜਿਹੜਾ ਜਵਾਬ ਹੈ ਉਹ ਚੋਣਾਂ ਦੇ ਵਿੱਚ ਦੇਣ ਦੀ ਗੱਲ ਕਰ ਰਹੇ ਨੇ। ਸੋ ਸੱਚਮੁੱਚ ਇਹ ਬਹੁਤ ਹੀ ਨਿੰਦਾ ਕਰਨਯੋਗ ਫੈਸਲਾ ਹੈ, ਇਹ ਬਹੁਤ ਹੀ ਮਾੜਾ ਫੈਸਲਾ ਹੈ, ਮੁਲਤਵੀ ਕਰਨ ਦਾ ਫੈਸਲਾ ਵੀ ਮਾੜਾ ਹੈ। SGPC ਨੂੰ ਅਗਰ SGPC ਨੇ ਵਿਚਾਰ ਕਰਨਾ ਸੀ ਤੇ ਪਹਿਲਾਂ ਹੀ ਬਲਵੰਤ ਸਿੰਘ ਰਾਜੋਆਣਾ ਤੋਂ ਪੁੱਛ ਲੈਂਦੇ। ਹਰਜਿੰਦਰ ਸਿੰਘ ਧਾਮੀ ਜਿਹੜੇ sukhbir badal ਦੇ ਮਨਾਉਣ ਤੋਂ ਬਾਅਦ ਨਵੇਂ ਸਿਰੇ ਤੋਂ ਪ੍ਰਧਾਨ ਬਣੇ ਨੇ, ਉਹ ਆਪਣੇ ਕਾਰਜਕਾਲ ਤੇ ਨਿੱਤ ਨਵੇਂ ਸਵਾਲ ਖੜੇ ਕਰਵਾ ਰਹੇ ਨੇ। ਸੋ ਮੈਨੂੰ ਇਹ ਲੱਗਦਾ ਹੈ ਕਿ ਅਗਰ ਇੱਕ ਨਾਮੀ ਸ਼ਖਸੀਅਤ, ਬੇਦਾਗ ਸ਼ਖਸੀਅਤ ਦਾ ਨਾਮ ਅਸੀਂ ਅੱਗੇ ਵਧਾ ਦਈਏ ਕਿ ਅਸੀਂ ਇਹਨਾਂ ਨੂੰ ਇਹ ਸਨਮਾਨ ਦੇ ਰਹੇ ਹਾਂ ਔਰ ਬਾਅਦ ਦੇ ਵਿੱਚ ਉਹਨੂੰ ਮੁਲਤਵੀ ਕੀਤਾ ਜਾਵੇ, ਮੈਨੂੰ ਲੱਗਦਾ ਬੀਜੇਪੀ ਤੋਂ ਬਾਅਦ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇੱਕ ਤਰੀਕੇ ਨਾਲ ਸਿਆਸੀ ਧੱਕਾ ਡਾਕਟਰ ਮਨਮੋਹਨ singh ਦੇ ਨਾਲ ਕੀਤਾ, ਜਿਹਦਾ ਆਮ ਲੋਕ ਬੜਾ ਬੁਰਾ ਮਨਾ ਰਹੇ ਨੇ। ਮੈਂ ਬਹੁਤ ਸਾਰੇ ਆਮ ਲੋਕਾਂ ਨਾਲ ਗੱਲ ਕੀਤੀ, ਹਰ ਕਿਸੇ ਨੇ ਇਸ ਫੈਸਲੇ ਦਾ ਬੁਰਾ ਮਨਾਇਆ। ਤਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਲਵੰਤ ਸਿੰਘ ਰਾਜੋਆਣੇ ਦਾ ਫੈਸਲਾ ਜਾਂ ਉਹਦੀ ਚਿੱਠੀ ਇੱਕ ਪਾਸੇ ਰੱਖ ਕੇ ਡਾਕਟਰ ਮਨਮੋਹਨ singh ਬਾਰੇ ਜਿਹੜਾ ਪੁਰਾਣਾ ਫੈਸਲਾ ਉਹਨੂੰ ਬਹਾਲ ਕਰਨਾ ਚਾਹੀਦਾ। ਇਹਦੇ ਨਾਲ akali dal ਨੂੰ ਵੀ ਔਰ sukhbir Singh badal ਅੱਗੇ ਵੀ ਸਵਾਲ ਖੜੇ ਹੋਣਗੇ ਕਿ ਜਦੋਂ ਬੀਜੇਪੀ ਧੱਕਾ ਕਰਦੀ ਹੈ ਤੇ sukhbir badal ਡਾਕਟਰ ਮਨਮੋਹਨ singh ਦੇ ਹੱਕ 'ਚ ਹਾਂ ਦਾ ਨਾਅਰਾ ਮਾਰਦੇ ਨੇ, ਕੀ sukhbir badal ਸਿਰਫ ਸਿਆਸਤ ਕਰ ਰਿਹਾ ਸੀ? ਇਹ ਵੀ ਸਵਾਲ ਲੋਕਾਂ ਦੇ ਜ਼ਿਹਨ ਦੇ ਵਿੱਚ ਜਾਏਗਾ। ਸੋ sukhbir badal ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਸ ਫੈਸਲੇ ਦੇ ਵਿੱਚ ਚੰਗੀ ਥਾਂ ਖੜੇ, ਡਾਕਟਰ ਮਨਮੋਹਨ singh ਦੇ ਨਾਲ ਖੜੇ। ਉਸ ਵਿਅਕਤੀ ਦੇ ਨਾਲ ਇਸ ਤਰ੍ਹਾਂ ਦਾ ਜਿਹੜਾ ਸਿਆਸੀ ਧੱਕਾ ਹੈ, ਉਹਦੇ ਬੁਰੇ ਨਤੀਜੇ ਜਿਹੜੇ ਨੇ ਉਹ ਜ਼ਰੂਰ ਆਉਂਦੇ ਸਮੇਂ ਦੇ ਵਿੱਚ ਨਜ਼ਰ ਆ ਸਕਦੇ ਨੇ ਅਗਰ ਉਹਨਾਂ ਦੀ ਤਸਵੀਰ ਨਾ ਲਾਈ ਗਈ।
ਡੱਲਾ ਜੀ, ਚਰਚਾਵਾਂ ਤਾਂ ਇਸ ਤਰ੍ਹਾਂ ਦੀਆਂ ਵੀ ਹੋ ਰਹੀਆਂ ਨੇ ਕਿ ਬਲਵੰਤ ਸਿੰਘ ਰਾਜੋਆਣਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਲਗਾਇਆ ਜਾ ਸਕਦਾ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਕੀ ਇਹ ਮੰਨਿਆ ਜਾਵੇ ਹੁਣ ਕਿ giani kuldeep singh gadgaj ਜਿਹੜੇ ਨੇ ਬਤੌਰ ਕਾਰਜਕਾਰੀ ਜਥੇਦਾਰ ਵਿਦਾਈ ਦਾ ਉਹਨਾਂ ਦਾ ਸਮਾਂ ਜੋ ਹੈ ਨੇੜੇ ਆ ਚੁੱਕਿਆ ਹੈ? ਸੋ ਇਸ ਪਿੱਛੇ ਕਾਰਨ ਕੀ ਨੇ? ਹਾਲਾਂਕਿ ਸਿਰਫ ਚਰਚਾਵਾਂ ਨੇ, ਪਰ ਇਹ ਚਰਚਾਵਾਂ ਪਿੱਛੇ ਵੀ ਕਾਰਨ ਜ਼ਰੂਰ ਸਮਝਣਾ ਚਾਹੀਦਾ ਹੈ। ਇਹ ਜੋ ਹਾਲਾਤ ਹੁਣ ਬਣ ਰਹੇ ਨੇ, ਇਸ ਉੱਪਰ ਕੀ ਕਹਿਣਾ ਚਾਹੋਗੇ?
ਦੇਖੋ, ਇਹ ਚਰਚਾਵਾਂ ਜ਼ਰੂਰ ਚੱਲ ਰਹੀਆਂ ਨੇ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਬਲਵੰਤ ਸਿੰਘ ਰਾਜੋਆਣਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾ ਸਕਦੀ ਹੈ। ਇਹ ਕਿਆਸ ਕਈ ਵਾਰ ਲੱਗੇ ਨੇ, ਇਹ ਚਰਚਾਵਾਂ ਪਹਿਲਾਂ ਵੀ ਲੱਗੀਆਂ ਨੇ। ਅਸਲ ਦੇ ਵਿੱਚ ਸਭ ਤੋਂ ਵੱਡੀ ਬਦਕਿਸਮਤੀ ਕੀ ਹੈ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਅਜਿਹੀ sikh ਸ਼ਖਸੀਅਤ ਨਹੀਂ ਮਿਲ ਰਹੀ ਜਿਹੜੀ sikh ਸ਼ਖਸੀਅਤ ਪਰੰਪਰਾਵਾਂ ਨੂੰ, ਮਰਿਆਦਾਵਾਂ ਨੂੰ ਬਹਾਲ ਕਰ ਸਕੇ। giani kuldeep singh gadgaj ਉਹਨਾਂ ਨੂੰ ਜਦੋਂ ਐਕਟਿੰਗ ਜਥੇਦਾਰ ਬਣਾਇਆ ਗਿਆ ਤੇ giani kuldeep singh gadgaj ਉਹਨਾਂ ਦਾ ਜਿਹੜਾ ਸਵਾਗਤ ਹੈ ਜਾਂ ਉਹਨਾਂ ਦੀ ਤਾਜਪੋਸ਼ੀ ਹੈ ਉਸ ਰੂਪ ਦੇ ਵਿੱਚ ਨਹੀਂ ਹੋ ਸਕੀ ਜਿਸ ਰੂਪ ਦੇ ਵਿੱਚ ਹੋਣੀ ਚਾਹੀਦੀ ਸੀ। ਕਿੱਡੀ ਵੱਡੀ ਬਦਕਿਸਮਤੀ ਵਾਲੀ ਗੱਲ ਹੈ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਿਹਾ ਜਾਂਦਾ ਹੋਵੇ ਔਰ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਜਿਹੜੀ ਤੈਅ ਕਰਦੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਿਹੜੀ ਸ਼ਖਸੀਅਤ ਹੋਏਗੀ, ਤੇ ਉਸ ਸ਼ਖਸੀਅਤ ਨੂੰ ਲੋਕ ਪ੍ਰਵਾਨਗੀ ਨਾ ਮਿਲੇ, ਸੰਗਤ ਪ੍ਰਵਾਨਗੀ ਨਾ ਮਿਲੇ। ਜਿਹੜੇ ਇਲਜ਼ਾਮ ਲੱਗਦੇ ਨੇ ਨਾ ਕਿ ਸੰਸਥਾਵਾਂ ਦਾ ਘਾਣ ਹੋ ਗਿਆ, ਉਹ ਇਸੇ ਕਰਕੇ ਲੱਗਦੇ ਨੇ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਸੰਸਥਾ ਅੱਜ ਉਸ ਸਥਿਤੀ 'ਚ ਹੀ ਨਹੀਂ ਹੈ ਕਿ ਇਸ ਤਰੀਕੇ ਦੀ ਸ਼ਖਸੀਅਤ ਨੂੰ ਅੱਗੇ ਲੈ ਕੇ ਆਵੇ ਕਿ ਸਾਰੀਆਂ ਸਿੱਖ ਸੰਪਰਦਾਵਾਂ, ਸਿੱਖ ਜਗਤ, ਰਾਜਨੀਤਿਕ ਧਿਰਾਂ ਸਰਵ ਪ੍ਰਮਾਣਿਤ ਰੂਪ ਦੇ ਵਿੱਚ ਮਨਜ਼ੂਰ ਕਰ ਲੈਣ ਕਿ ਜਿਹੜਾ ਵੀ ਵਿਅਕਤਿਤਵ, ਸ਼ਖਸੀਅਤ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਬਤੌਰ ਜਥੇਦਾਰ ਸਾਹਿਬ ਲੈ ਕੇ ਆਈ ਹੈ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਹੁਣ shiromani ਕਮੇਟੀ ਇਹ ਦੇਖ ਰਹੀ ਹੈ ਕਿ ਕਿਹੜਾ ਅਜਿਹਾ ਵਿਅਕਤੀ ਸਾਨੂੰ ਮਿਲੇ ਜਿਹਦਾ ਘੱਟੋ ਘੱਟ ਨਾ ਤਾਂ panthak ਧਿਰਾਂ ਵਿਰੋਧ ਕਰ ਸਕਣ, ਨਾ ਸਿਆਸੀ ਧਿਰਾਂ ਵਿਰੋਧ ਕਰ ਸਕਣ। ਇਸੇ ਕਰਕੇ ਬਲਵੰਤ ਸਿੰਘ ਰਾਜੋਆਣਾ ਦਾ ਨਾਂ ਸੁਰਖੀਆਂ 'ਚ ਲਿਆਂਦਾ ਜਾਂਦਾ ਹੈ। ਕਈ ਵਾਰੀ ਇਸ ਤਰੀਕੇ ਦੇ ਨਾਮ ਜਾਣਬੁੱਝ ਕੇ ਵੀ ਤੋਰੇ ਜਾਂਦੇ ਨੇ ਤਾਂ ਕਿ ਲੋਕਾਂ ਦਾ ਹੁੰਗਾਰਾ ਮਿਲਦਾ ਹੈ ਜਾਂ ਲੋਕਾਂ ਦਾ ਵਿਰੋਧ ਮਿਲਦਾ ਹੈ, ਇਹ ਅਸੀਂ ਟੈਸਟ ਕਰੀਏ। ਹੁਣ ਬਲਵੰਤ ਸਿੰਘ ਰਾਜੋਆਣਾ ਬਾਰੇ, ਅਗਰ ਬਲਵੰਤ ਸਿੰਘ ਰਾਜੋਆਣਾ ਨੂੰ ਜਥੇਦਾਰ ਨਿਯੁਕਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਬਣਾਇਆ ਜਾਂਦਾ ਹੈ, ਸਭ ਤੋਂ ਵੱਡਾ ਵਿਰੋਧ ਗ੍ਰਹਿ ਮੰਤਰਾਲੇ ਵੱਲੋਂ ਆਊਗਾ। ਕੇਂਦਰ ਦੀ ਸਰਕਾਰ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ, ਪਾਰਲੀਮੈਂਟ ਦੇ ਵਿੱਚ ਅਸੀਂ ਅਮਿਤ ਸ਼ਾਹ ਉਹਨਾਂ ਦਾ ਬਿਆਨ ਸੁਣਿਆ ਸੀ, ਉਹ ਕਹਿੰਦੇ ਬਲਵੰਤ ਸਿੰਘ ਰਾਜੋਆਣਾ ਨੂੰ ਖੁਦ ਪਸ਼ਚਾਤਾਪ ਹੀ ਨਹੀਂ ਹੈ ਤੇ ਰਿਹਾਈ ਕਿਸ ਗੱਲ ਦੀ। ਔਰ ਅਗਰ sukhbir singh badal ਦਾ ਧੜਾ ਬਲਵੰਤ ਸਿੰਘ ਰਾਜੋਆਣਾ ਦਾ ਨਾਂ ਅੱਗੇ ਵਧਾਉਂਦਾ ਹੈ, ਇਹਦਾ ਮਤਲਬ ਹੈ ਇੱਕ ਗੱਲ ਸਾਫ਼ ਹੈ ਕਿ ਭਵਿੱਖ 'ਚ ਭਾਰਤੀ ਜਨਤਾ ਪਾਰਟੀ ਔਰ sukhbir singh badal, ਇਹਨਾਂ ਦੋਵਾਂ ਦੇ ਵਿੱਚ ਜਿਹੜੀ ਸਿਆਸੀ ਲੜਾਈ ਹੈ ਉਹ ਹੋਰ ਭਖੇਗੀ, ਕਿਉਂਕਿ ਹਜੇ ਵੀ sukhbir singh badal ਧੜੇ ਦੇ ਕਈ ਲੋਕ ਅਕਸਰ ਇਸ ਗੱਲ ਦਾ ਦਾਅਵਾ ਕਰਦੇ ਨੇ ਸੋਸ਼ਲ ਮੀਡੀਆ ਦੀਆਂ ਡਿਬੇਟਾਂ 'ਚ ਵੀ, ਟੈਲੀਵਿਜ਼ਨਾਂ ਤੇ ਵੀ, ਕਿ akali ਬੀਜੇਪੀ ਗੱਠਜੋੜ ਹੋਣਾ ਚਾਹੀਦਾ ਹੈ, punjab ਹਿੱਤ 'ਚ ਹੋਣਾ ਚਾਹੀਦਾ ਹੈ। ਔਰ ਦੂਸਰਾ, ਬਲਵੰਤ ਸਿੰਘ ਰਾਜੋਆਣਾ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਉਣ ਦਾ ਕੁਝ ਧਿਰਾਂ ਵੱਲੋਂ ਵਿਰੋਧ ਹੋ ਸਕਦਾ ਹੈ, ਕਿਉਂਕਿ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਦਾ ਵੀ ਕੁਝ ਧਿਰਾਂ ਵਿਰੋਧ ਕਰਦੀਆਂ ਨੇ। ਸੋ ਫੇਰ ਗੱਲ ਸਰਵ ਪ੍ਰਮਾਣਿਤ ਵਿਅਕਤੀ ਦੀ ਕਿੱਥੇ ਗਈ? ਇਹਦਾ ਮਤਲਬ ਹੈ shiromani akali dal ਕੋਲੇ ਕੋਈ ਅਜਿਹਾ ਸਰਵ ਪ੍ਰਮਾਣਿਤ ਵਿਅਕਤੀ ਨਹੀਂ ਹੈ। ਬਹੁਤ ਨੇ, ਦੁਨੀਆ ਭਰੀ ਪਈ ਹੈ ਸਿੱਖ ਬੁੱਧੀਜੀਵੀਆਂ ਨਾਲ, ਧਾਰਮਿਕ ਸ਼ਖਸੀਅਤਾਂ ਨਾਲ, ਪਰ ਸਵਾਲ ਇਹ ਹੈ ਕਿ ਕੀ ਜਿਸ ਤਰ੍ਹਾਂ ਦੀ ਸਥਿਤੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਣ ਗਈ ਹੈ, ਜਿਸ ਤਰ੍ਹਾਂ ਦੀ ਸਥਿਤੀ ਸਿਧਾਂਤਕ ਤੌਰ ਤੇ shiromani akali dal ਦੀ ਬਣ ਗਈ ਹੈ, ਜਿਸ ਤਰ੍ਹਾਂ ਦੇ ਇਲਜ਼ਾਮ shiromani akali dal ਤੇ ਲੱਗ ਰਹੇ ਨੇ ਕਿ ਇਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਹੀਂ ਮੰਨੇ, ਇਨ ਬਿਨ ਪਾਲਣਾ ਨਹੀਂ ਕੀਤੀ, ਕਈ ਇੱਥੋਂ ਤੱਕ ਕਹਿੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਹੀ ਮੱਥਾ ਲਾ ਲਿਆ ਪਾਰਟੀ ਨੇ ਜਾਂ ਲੀਡਰਸ਼ਿਪ ਨੇ, ਇਹ ਇਲਜ਼ਾਮ ਲਾਉਂਦੇ ਨੇ ਵਿਰੋਧੀ, ਕਿ ਇਸ ਕਰਕੇ ਵੀ ਚੰਗੀਆਂ ਸ਼ਖਸੀਅਤਾਂ ਇਨਕਾਰ ਕਰ ਦਿੰਦੀਆਂ ਨੇ ਅਗਰ shiromani akali dal ਜਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਅਪਰੋਚ ਕਰਦੀ ਹੈ।
ਇਹ ਆਪਣੇ ਆਪ ਦੇ ਵਿੱਚ ਉਹ ਸਵਾਲ ਨੇ ਜਿਹੜੇ ਬਹੁਤ ਵੱਡੇ ਨੇ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੀ ਨਿਰਪੱਖਤਾ ਦੇ ਨਾਲ, shiromani akali dal ਨੂੰ ਵੀ ਆਪਣੀ ਨਿਰਪੱਖਤਾ ਦੇ ਨਾਲ ਬਹੁਤ ਵੱਡੇ ਕਿਰਦਾਰ ਨੇ ਜਿਹੜੇ ਉਹ ਇਸ ਰੂਪ 'ਚ ਅੱਗੇ ਲੈ ਕੇ ਆਉਣੇ ਚਾਹੀਦੇ ਨੇ ਕਿ ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਇਆ ਜਾ ਸਕੇ, ਜਿਹੜੇ ਧੜੇਬੰਦੀ ਤੋਂ ਉੱਪਰ ਉੱਠ ਕੇ, ਜਿਹੜੇ ਕਿਸੇ ਖੇਮੇ ਵਿਸ਼ੇਸ਼ ਤੋਂ ਉੱਪਰ ਉੱਠ ਕੇ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਬਾਕੀ ਤਖਤ ਸਾਹਿਬਾਨਾਂ ਦੀ ਮਾਨ ਸਨਮਾਨ, ਉਹਨਾਂ ਦੀਆਂ ਮਰਿਆਦਾਵਾਂ ਔਰ ਪਰੰਪਰਾਵਾਂ ਦਾ ਪਾਲਣ ਕਰਨ। ਇਹ ਬਹੁਤ ਜ਼ਰੂਰੀ ਹੈ। ਜਿੱਥੋਂ ਤੱਕ ਗੱਲ ਬਲਵੰਤ ਸਿੰਘ ਰਾਜੋਆਣਾ ਦੀ ਹੈ, ਇਹਦੇ ਬਾਰੇ ਕੁਝ ਵੀ ਤੈਅ ਨਹੀਂ ਹੈ। ਕਈ ਤਰ੍ਹਾਂ ਦੇ ਸਵਾਲ ਨੇ। ਕੁਝ ਲੋਕ ਇਹ ਚਾਹੁੰਦੇ ਨੇ, ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ SGPC ਔਰ shiromani akali dal 5 ਮੈਂਬਰੀ ਕਮੇਟੀ ਦੀ ਚੜ੍ਹਤ ਤੋਂ ਘਬਰਾਏ ਹੋਏ ਨੇ। ਇਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਅਸੀਂ 5 ਮੈਂਬਰੀ ਕਮੇਟੀ ਦੀ ਚੜ੍ਹਤ ਦੀ, ਭਰਤੀ ਦੀ ਚੜ੍ਹਾਈ ਨੂੰ, ਪ੍ਰਭਾਵ ਨੂੰ, ਉਸ ਪ੍ਰਤੀ ਰੁਝਾਨ ਨੂੰ ਕਿਵੇਂ ਰੋਕੀਏ, ਕਿਸ ਤਰ੍ਹਾਂ ਦੇ ਅਸੀਂ ਫੈਸਲੇ ਕਰੀਏ ਕਿ ਲੋਕ ਸਾਡੇ ਵਾਲੀ ਧਿਰ ਦੇ ਨਾਲ ਆ ਕੇ ਖੜਨ, ਸਾਨੂੰ ਲੋਕ ਪ੍ਰਵਾਨ ਕਰਨ। ਔਰ 5 ਮੈਂਬਰੀ ਕਮੇਟੀ ਦੇ ਭਰਤੀ ਦੇ ਵਿੱਚ ਜਿਸ ਤਰ੍ਹਾਂ ਦਾ ਰੁਝਾਨ ਹੈ ਔਰ ਜਿਸ ਤਰ੍ਹਾਂ ਲੋਕ ਵੱਡੀ ਗਿਣਤੀ ਦੇ ਵਿੱਚ ਨਿਰਪੱਖਤਾ ਵਾਲੇ ਫੈਸਲੇ ਮੰਗ ਰਹੇ ਨੇ SGPC ਤੋਂ ਔਰ shiromani akali dal ਤੋਂ, ਹਜੇ ਵੀ ਜ਼ਰੂਰਤ ਹੈ ਕਿ shiromani akali dal ਔਰ SGPC ਲੋਕ ਮਾਨਸਿਕਤਾ ਨੂੰ ਸਮਝਣ। ਚਾਹੇ shiromani akali dal ਔਰ SGPC ਵਿਸ਼ੇਸ਼ ਕਮੇਟੀਆਂ ਬਣਾ ਦੇਣ, ਵਿਸ਼ੇਸ਼ ਕਮੇਟੀਆਂ ਬਣਾ ਦੇਣ ਜਿਹੜੀਆਂ ਜਿਹੜੀਆਂ ਲੋਕਾਂ 'ਚ ਜਾਣ ਔਰ ਲੋਕਾਂ ਨੂੰ ਪੁੱਛਣ ਕਿ ਤੁਹਾਡੀਆਂ ਭਾਵਨਾਵਾਂ ਕੀ ਨੇ, ਕਿਹੜੇ ਫੈਸਲੇ shiromani akali dal ਗਲਤ ਕਰ ਰਿਹਾ ਹੈ ਜਾਂ SGPC ਗਲਤ ਕਰ ਰਿਹਾ ਹੈ। ਇਸ ਤਰ੍ਹਾਂ ਦੇ ਕਦਮ ਚੱਕਣੇ ਪੈਣਗੇ, ਨਹੀਂ ਤਾਂ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਇਸ ਵਾਰ sukhbir singh badal ਹੋਣਾਂ ਦਾ ਜਿਹੜਾ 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 ਧੜਾ ਹੈ ਕਹਿ ਜਾਂ ਜਿਹੜੀ sukhbir singh badal ਹੋਣਾਂ ਦੀ ਪਾਰਟੀ ਹੈ ਜਾਂ ਹਰਜਿੰਦਰ singh ਧਾਮੀ ਹੋਣਾਂ ਦੀ ਜਿਹੜੀ ਸੱਤਾ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹ ਇਸ ਵਾਰ ਬਦਲ ਸਕਦੀ ਹੈ। ਬਹੁਤ ਚਿਰਾਂ ਬਾਅਦ ਇਸ ਤਰ੍ਹਾਂ ਦਾ ਮਾਹੌਲ ਬਣਿਆ ਜਦੋਂ ਲੋਕ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਵੀ ਕਿਸੇ ਧਿਰ ਦੇ ਖਿਲਾਫ ਐਂਟੀ ਇਨਕੰਬੈਂਸੀ ਦੇ ਤੌਰ ਤੇ, ਵਿਰੋਧ ਦੀ ਲਹਿਰ ਦੇ ਤੌਰ ਦੇ ਉੱਤੇ VOTING ਕਰ ਸਕਦੇ ਨੇ। ਇਸ ਤਰੀਕੇ ਦੀਆਂ ਸੰਭਾਵਨਾਵਾਂ ਜ਼ਮੀਨ ਤੇ ਬਣ ਰਹੀਆਂ ਨੇ ਜਿਨ੍ਹਾਂ ਨੂੰ ਸ਼ਾਇਦ ਸਮਝ ਨਹੀਂ ਰਹੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ। ਔਰ ਜਦੋਂ ਬੇਅਦਬੀਆਂ ਦੇ ਮਾਮਲੇ ਸੀ 2015 ਚ, akali ਬੀਜੇਪੀ ਦੀ ਸਰਕਾਰ ਸੀ, ਉਸ ਵੇਲੇ akali ਵੀ ਨਹੀਂ ਸਮਝ ਰਹੇ ਸੀ ਕਿ ਜ਼ਮੀਨ ਤੇ ਕੀ ਹੈ। ਲੋਕਾਂ ਦੇ ਵਿਰੋਧ ਦੀ ਭਾਵਨਾ ਨੂੰ ਨਹੀਂ ਸਮਝਿਆ ਗਿਆ। ਨਿਹੱਥੇ ਲੋਕਾਂ ਤੇ ਜਿਸ ਤਰ੍ਹਾਂ ਨਾਲ ਐਕਸ਼ਨ ਲਏ ਗਏ, ਸਾਨੂੰ ਸਾਰਿਆਂ ਨੂੰ ਪਤਾ ਹੈ, ਪੁਲਸੀਆ ਕਾਰਵਾਈ ਹੋਈ ਸੰਗਤ ਤੇ। ਸੋ ਉਦੋਂ ਵੀ ਭਾਵਨਾਵਾਂ ਨੂੰ ਨਹੀਂ ਸਮਝਿਆ ਗਿਆ। ਇਹ ਵੇਲਾ ਹੈ, ਅਗਰ ਇਸ ਵਾਰ SGPC ਲੋਕ ਭਾਵਨਾ ਨੂੰ ਅੱਖੋਂ ਪਰੋਖੇ ਕਰਦੀ ਹੈ ਤੇ ਫਿਰ SGPC ਦੇ ਵਿੱਚ ਵੀ ਨਵੇਂ ਲੋਕਾਂ ਦਾ ਆਉਣਾ ਤੈਅ ਹੈ। ਔਰ ਜਿਸ ਤਰ੍ਹਾਂ ਨਾਲ ਪੁਨਰ ਸੁਰਜੀਤੀ ਨੂੰ shiromani akali dal ਦੇ ਨੂੰ ਹੁੰਗਾਰਾ ਮਿਲ ਰਿਹਾ, ਸੋ ਮੈਨੂੰ ਲੱਗਦਾ ਕੰਧ ਤੇ ਲਿਖਿਆ ਜਿਹੜਾ SGPC ਜਾਂ shiromani akali dal ਪੜ੍ਹ ਨਹੀਂ ਰਹੀ, ਸੋ ਪੜ੍ਹਨਾ ਚਾਹੀਦਾ ਹੈ। ਹਾਂ, ਅਗਰ ਪੜ੍ਹ ਕੇ ਜਾਣ ਬੁੱਝ ਕੇ ਉਹ ਇਹ ਪ੍ਰਭਾਵ ਨਹੀਂ ਦੇਣਾ ਚਾਹੁੰਦੇ ਕਿ ਸਾਨੂੰ ਸਭ ਕੁਝ ਪਤਾ ਹੈ, ਉਹ ਉਹਨਾਂ ਦੀ ਰਣਨੀਤੀ ਹੋ ਸਕਦੀ ਹੈ। ਪਰ ਕੰਧ ਤੇ ਲਿਖਿਆ ਹਰ ਕੋਈ ਪੜ੍ਹ ਰਿਹਾ ਹੈ ਕਿ ਇੱਕ ਨਵੀਂ ਤਰ੍ਹਾਂ ਦਾ ਬਦਲਾਅ punjab ਦੀ ਸਿਆਸਤ ਦੇ ਵਿੱਚ ਆ ਚੁੱਕਿਆ ਹੈ। ਸਿਰਫ ਆਖਰੀ ਰੂਪ ਦੇ ਵਿੱਚ ਕਿਸੇ ਚੋਣਾਂ ਦੇ ਵਿੱਚ, ਭਾਵੇਂ SGPC ਦੀਆਂ ਚੋਣਾਂ ਹੋਣ, ਉਹਦੇ ਤੇ ਮੋਹਰ ਲੱਗਣੀ ਬਾਕੀ ਹੈ ਕਿ ਬਦਲਾਅ ਆਇਆ ਕਿਹੜਾ।
ਡੱਲਾ ਜੀ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੇ ਮਾਮਲੇ ਵਿੱਚ ਇੱਕ ਵਾਰ ਫਿਰ ਮਾੜੀ ਖਬਰ ਹੈ ਕਿ ਉਹਨਾਂ ਨੂੰ ਵਾਪਸ ਆਤਮ ਸਮਰਪਣ ਕਰਨਾ ਪਵੇਗਾ। ਪੂਰਾ ਮਾਮਲਾ ਆਖਿਰ ਕੀ ਹੈ? ਕਿਉਂਕਿ ਇਸ ਵੇਲੇ ਤੱਕ ਪ੍ਰੋਫੈਸਰ ਭੁੱਲਰ ਜੋ ਹੈ ਪੈਰੋਲ ਤੇ ਹੀ ਨੇ। ਪੂਰੀ ਗੱਲ ਡਿਟੇਲ ਦੇ ਵਿੱਚ ਪੂਰੇ ਵੇਰਵੇ ਦੇ ਨਾਲ ਜ਼ਰੂਰ ਸਾਂਝੀ ਕਰਿਓ।
ਦੇਖੋ, ਜਿਨ੍ਹਾਂ ਸਿੱਖ ਬੰਦੀਆਂ ਦੀ ਰਿਹਾਈ ਦੀ ਮੰਗ ਹੋ ਰਹੀ ਹੈ, ਉਹਨਾਂ ਦੇ ਵਿੱਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਨਾਮ ਵੀ ਸ਼ਾਮਲ ਹੈ। ਸਾਨੂੰ ਪਤਾ ਹੈ ਕਿ ਬਹੁਤ ਲੰਮਾ ਸਮਾਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਜੇਲ੍ਹ ਦੇ ਵਿੱਚ ਹੋ ਗਿਆ ਔਰ ਉਹਨਾਂ ਦੀ ਫਾਂਸੀ ਦੀ ਸਜ਼ਾ ਵੀ ਉਮਰ ਕੈਦ ਦੇ ਵਿੱਚ ਤਬਦੀਲ ਹੋਈ ਹੈ। ਹੁਣ ਉਹਨਾਂ ਦੀ ਜਿਹੜਾ ਰਿਹਾਈ ਦਾ ਮਾਮਲਾ ਹੈ, ਤਰਸ ਦੇ ਆਧਾਰ ਤੇ ਰਿਹਾਈ ਦਾ ਮਾਮਲਾ, ਉਹ ਦਿੱਲੀ ਦੀ ਜਿਹੜੀ ਇੱਕ ਕਮੇਟੀ ਹੈ ਜਿਹੜੀ ਕੈਦੀਆਂ ਬਾਰੇ ਫੈਸਲਾ ਕਰਦੀ ਹੈ, ਸੈਂਟੈਂਸ ਰਿਵਿਊ ਕਮੇਟੀ, ਜਿਹੜੀ ਉਹਨਾਂ ਦੀ ਸਜ਼ਾ ਬਾਰੇ ਰਿਵਿਊ ਕਰਦੀ ਹੈ, ਉਹ ਦਿੱਲੀ ਦੀ ਸਰਕਾਰ ਕੋਲੇ ਪੈਂਡਿੰਗ ਹੈ। ਜਿੰਨੀ ਦੇਰ ਆਮ ਆਦਮੀ ਪਾਰਟੀ ਦੀ ਸਰਕਾਰ ਰਹੀ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਹ ਇਲਜ਼ਾਮ ਲੱਗਦੇ ਰਹੇ ਕਿ ਉਹ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨਹੀਂ ਕਰਦੇ। ਸਤਿੰਦਰ ਜੈਨ ਵੀ ਕਿਸੇ ਵੇਲੇ ਉਸ ਕਮੇਟੀ ਦੇ ਚੇਅਰਮੈਨ ਰਹੇ, ਉਦੋਂ ਵੀ ਇਲਜ਼ਾਮ ਲੱਗੇ ਕਿ ਆਮ ਆਦਮੀ ਪਾਰਟੀ ਪ੍ਰੋਫੈਸਰ ਭੁੱਲਰ ਨੂੰ ਰਿਹਾ ਨਹੀਂ ਕਰਨਾ ਚਾਹੁੰਦੀ। ਕੱਲ ਇੱਕ ਵਾਰ ਫਿਰ ਸੁਣਵਾਈ ਹੋਈ ਅਦਾਲਤ ਦੇ ਵਿੱਚ, ਜਿੱਥੇ ਜਿਹੜੇ ਜਸਟਿਸ ਗਿਰੀਸ਼ ਕਠਪਾਲੀਆ, ਉਹਨਾਂ ਦੀ ਅਦਾਲਤ 'ਚ ਸੁਣਵਾਈ ਹੋਈ। ਇਹ ਮੰਗ ਕੀਤੀ ਗਈ ਕਿਉਂਕਿ ਸ਼ੁੱਕਰਵਾਰ ਨੂੰ ਪੈਰੋਲ ਖਤਮ ਹੋ ਰਿਹਾ ਸੀ, ਕੱਲ ਪੈਰੋਲ ਖਤਮ ਹੋ ਗਿਆ ਸੀ ਦਵਿੰਦਰਪਾਲ ਸਿੰਘ ਭੁੱਲਰ ਦਾ। ਜਦੋਂ ਅਦਾਲਤ ਦੇ ਵਿੱਚ ਪਟੀਸ਼ਨ ਆਈ ਤੇ ਇੱਕ ਵਾਰ ਜੱਜ ਨੇ ਕਿਹਾ ਕਿ ਆਤਮ ਸਮਰਪਣ ਕਰਨਗੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ। ਹਾਲਾਂਕਿ ਮੰਗ ਇਹ ਕੀਤੀ ਗਈ ਕਿ ਉਹਨਾਂ ਦੇ ਪੈਰੋਲ ਦੇ ਵਿੱਚ ਵਾਧਾ ਕੀਤਾ ਜਾਵੇ, ਉਹਨਾਂ ਨੂੰ ਜੇਲ੍ਹ ਨਾ ਵਾਪਸ ਜਾਣਾ ਪਵੇ, ਲੇਕਿਨ ਕੱਲ ਹੁਕਮ ਹੋ ਗਿਆ। ਅੱਜ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਆਤਮ ਸਮਰਪਣ ਅਦਾਲਤ ਦੇ ਵਿੱਚ ਦੁਬਾਰਾ ਕਰ ਸਕਦੇ ਨੇ। ਜਦੋਂ ਤੱਕ ਤੁਸੀਂ ਮੇਰੀ ਗੱਲ ਸੁਣ ਰਹੇ ਹੋ, ਹੋ ਸਕਦਾ ਹੈ ਉਹ ਕਰ ਚੁੱਕੇ ਹੋਣ। ਹੁਣ ਸਾਈਜ਼ੋਫਰੀਨੀਆ ਨਾਮ ਦੀ ਇੱਕ ਬਿਮਾਰੀ ਹੈ ਜਿਹਦੇ ਤੋਂ ਪੀੜਤ ਨੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ। ਇਹ ਇੱਕ ਬਹੁਤ ਭੈੜਾ ਮਾਨਸਿਕ ਰੋਗ ਹੈ। ਜਿਹੜੀ ਦਿਮਾਗੀ ਸਥਿਤੀ ਹੈ ਇੱਕ ਵਿਅਕਤੀ ਦੀ, ਅਸੀਂ ਕਹਿ ਸਕਦੇ ਹਾਂ ਕਿ ਉਹ ਬਹੁਤ ਜ਼ਿਆਦਾ ਬੁਰੀ ਹਾਲਤ ਦੇ ਵਿੱਚ ਹੁੰਦੀ ਹੈ। ਉਹ ਵਿਅਕਤੀ ਸਹੀ ਗਲਤ ਦਾ ਫੈਸਲਾ ਕਰਨ ਦੀ ਸਥਿਤੀ 'ਚ ਵੀ ਕਈ ਵਾਰੀ ਨਹੀਂ ਹੁੰਦਾ। ਮੈਂਟਲ ਸਥਿਤੀ, ਮਾਨਸਿਕ ਸਥਿਤੀ ਕਿਸੇ ਵਿਅਕਤੀ ਦੀ ਬਹੁਤ ਜ਼ਿਆਦਾ ਰੋਗਗ੍ਰਸਤ ਹੁੰਦੀ ਹੈ। ਸੋ ਇਸ ਗੰਭੀਰ ਬਿਮਾਰੀ ਦਾ ਇਲਾਜ ਵੀ ਹੋ ਰਿਹਾ ਹੈ ਤੇ ਜਦੋਂ ਤਰਕ ਦਿੱਤਾ ਵਕੀਲਾਂ ਨੇ ਕਿ ਇਸ ਬਿਮਾਰੀ ਤੋਂ ਪੀੜਤ ਹੈ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਤੇ ਅਦਾਲਤ ਦੇ ਵਿੱਚ ਇਹ ਗੱਲ ਕਹੀ ਗਈ ਕਿ ਜੇਲ੍ਹ ਦੇ ਵਿੱਚ ਵੀ ਇਸ ਤਰੀਕੇ ਦੇ ਇਲਾਜ ਦੀ ਜਿਹੜੀ ਸਹੂਲਤ ਹੈ ਉਹ ਉਪਲਬਧ ਕਰਾਈ ਜਾਏਗੀ ਜਾਂ ਉਪਲਬਧ ਰਹੇਗੀ। ਸੋ ਇਸ ਤਰ੍ਹਾਂ ਦੀਆਂ ਗੱਲਾਂ ਆਈਆਂ ਨੇ, ਪਰ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਜਿਹੜੀ ਅਗਰ ਉਹ ਦੁਬਾਰਾ ਜੇਲ੍ਹ ਚਲੇ ਜਾਂਦੇ ਨੇ ਤੇ ਫਿਰ ਸਵਾਲ ਉੱਠੇਗਾ ਦਿੱਲੀ ਦੇ ਸਿੱਖ ਲੀਡਰਾਂ ਤੇ ਵੀ ਇਹ ਸਵਾਲ ਉੱਠੇਗਾ। ਮਨਜਿੰਦਰ ਸਿੰਘ ਸਿਰਸਾ ਹੋ ਗਏ ਜਾਂ ਉਹ ਲੀਡਰ ਹੋ ਗਏ ਜਿਹੜੇ ਲਗਾਤਾਰ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਹਾ ਨਾ ਕਰਨ ਕਰਕੇ ਅਰਵਿੰਦ ਕੇਜਰੀਵਾਲ ਔਰ ਆਮ ਆਦਮੀ ਪਾਰਟੀ ਤੇ ਸਵਾਲ ਚੁੱਕਦੇ ਸੀ। ਹੁਣ ਉਹਨਾਂ ਤੇ ਵੀ ਸਵਾਲ ਖੜੇ ਹੋਣਗੇ ਕਿ ਹੁਣ ਤੁਹਾਡੀ ਸਰਕਾਰ ਬਣੇ ਨੂੰ ਦਿੱਲੀ 'ਚ ਫਰਵਰੀ ਤੋਂ ਬਾਅਦ, ਫਰਵਰੀ, ਮਾਰਚ, ਅਪ੍ਰੈਲ, ਮਈ, ਤੀਜਾ ਚੌਥਾ ਮਹੀਨਾ ਆ ਗਿਆ, ਖਤਮ ਹੋਣ ਵਾਲਾ ਮਈ। ਹੁਣ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਹੈ, ਉਹ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਰਿਹਾਈ ਦੀ ਗੱਲ ਕਿਉਂ ਅੱਗੇ ਨਹੀਂ ਤੋਰਦੀ? ਮੈਂ ਕਈ ਵਾਰ ਜ਼ਿਕਰ ਕੀਤਾ ਹੈ, rajiv ਗਾਂਧੀ ਦੇ ਕਾਤਲ, ਇੱਕ ਪ੍ਰਧਾਨ ਮੰਤਰੀ ਦੇ ਕਾਤਲ ਮਨੁੱਖੀ ਅਧਿਕਾਰਾਂ ਦੇ ਆਧਾਰ ਤੇ ਲੰਮਾ ਸਮਾਂ ਫਾਂਸੀਆਂ ਤੋਂ ਬਾਅਦ ਉਮਰ ਕੈਦਾਂ 'ਚ ਸਜ਼ਾਵਾਂ ਤਬਦੀਲ ਕਰਾ ਕੇ ਰਿਹਾ ਹੋ ਕੇ ਵੀ ਚਲੇ ਗਏ। ਔਰ ਸਿੱਖ ਕੈਦੀਆਂ ਦੇ ਮਾਮਲੇ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਵਿਤਕਰੇ ਦਾ ਸਵਾਲ ਹੈ, ਉਹ ਇਸੇ ਕਰਕੇ ਉੱਠਦਾ ਹੈ। ਸੋ ਬੜਾ ਜ਼ਰੂਰੀ ਹੈ ਕਿ ਦਿੱਲੀ ਦੀ ਸਰਕਾਰ ਇਸ ਮਸਲੇ ਨੂੰ ਬਹੁਤ ਗੰਭੀਰਤਾ ਦੇ ਨਾਲ ਦੇਖੇ ਔਰ ਸਾਰੇ ਸਿੱਖ ਲੀਡਰ ਔਰ ਸਿੱਖ ਬੁੱਧੀਜੀਵੀ, ਖਾਸ ਤੌਰ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ, ਜਿੰਨਾ ਜ਼ੋਰ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਬਲਵੰਤ ਸਿੰਘ ਰਾਜੋਆਣਾ ਤੇ ਲਾਇਆ ਹੈ, ਓਨਾ ਹੀ ਜ਼ੋਰ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਮਾਮਲੇ ਤੇ ਵੀ ਲਾਉਣਾ ਚਾਹੀਦਾ ਹੈ, ਅਗਰ ਉਹ ਸੱਚਮੁੱਚ ਮਨੁੱਖੀ ਅਧਿਕਾਰਾਂ ਦੀ ਵਕਾਲਤ ਦਾ ਦਮ ਭਰਦੇ ਨੇ। ਸੋ ਅਗਰ ਤਾਂ ਸਿਆਸੀ ਏਜੰਡਾ, ਫਿਰ ਗੱਲ ਵੱਖਰੀ ਹੈ, ਪਰ ਇਸ ਪਾਸੇ ਜ਼ਰੂਰ ਸੋਚਣ ਦੀ ਲੋੜ ਹੈ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਸਾਰੀਆਂ ਹੀ ਤਾਜ਼ਾ ਖਬਰਾਂ ਦੇ ਉੱਪਰ ਤੁਸੀਂ ਵਿਸਥਾਰ ਦੇ ਵਿੱਚ ਜਾਣਕਾਰੀ ਵੀ ਸਾਂਝੀ ਕੀਤੀ, ਤੁਸੀਂ ਆਪਣਾ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਵੀਡੀਓ ਬਣਾ ਕੇ ਸਾਡੇ ਤੱਕ ਭੇਜ ਸਕਦੇ ਹੋ, ਅਸੀਂ ਤੁਹਾਡੇ ਪੱਖ ਨੂੰ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।